ਵੀਰ ਨੂੰ ਵਧਾਈਆਂ, ਮੇਰੇ ਮਹਾਵੀਰ ਨੂੰ ਵਧਾਈਆਂ।
ਮੇਰੇ ਮਹਾਵੀਰ ਨੂੰ ਵਧਾਈਆਂ, ਮੇਰੇ ਮਹਾਵੀਰ ਨੂੰ ਵਧਾਈਆਂ।
ਮਹਾਵੀਰ।
ਮੇਰੇ ਮਹਾਵੀਰ ਨੂੰ ਵਧਾਈਆਂ, ਮੇਰੇ ਮਹਾਵੀਰ ਨੂੰ ਵਧਾਈਆਂ।
ਮਹਾਵੀਰ ਨੂੰ ਵਧਾਈਆਂ, ਮੇਰੇ ਮਹਾਵੀਰ ਨੂੰ ਵਧਾਈਆਂ।
आए, प्लीज आगे आइए, लोगों को एक नई आशा, नया जीवन दीजिए और थैलेसीमिया मेजर पीड़ित बच्चों को एक नया जीवन मिलेगा इस तरह। एंड जो हमारे भारत में कमी है, 10 लाख ब्लड यूनिट की हर साल पड़ती है, ऐसे इनिशिएटिव से हम पूरी हो पाए, इसके लिए thank you.
लड़कियों ने भाग लिया आज दे रहे हैं।
मेरा कहना है कि ज़्यादा से ज़्यादा लोग आगे आए, चाहे वो लड़कियां हैं, चाहे वो लड़के हैं, इसमें वो पुण्य का काम है, इतना नोबल कॉज है, तो प्लीज आए और अपना पुण्य का खाता बढ़ाएं।
ਤੋ ਇਹ ਰਕਤਦਾਨ ਮਹਾਦਾਨ ਆ। ਜਿਹੜਾ ਇਹ ਦਾਨ ਆ, ਇੱਕ ਬੂੰਦ ਨੇ ਪਤਾ ਨਹੀਂ ਜਾ ਕੇ ਕਿਹਦੀ ਜਾਨ ਬਚਾਉਣੀ ਆ। ਸਭ ਨਾਲੋਂ ਉੱਤਮ ਦਾਨ ਆ ਇਹ ਜਿਹੜਾ ਰਕਤ ਦਾ ਦਾਨ ਆ। ਇਹਦੇ ਵਿੱਚ ਸਾਰੇ ਬੰਦਿਆਂ ਨੂੰ ਆਪਣਾ ਯੋਗਦਾਨ ਪਾ ਕੇ, ਆਪਣਾ ਆਪਣਾ ਹਿੱਸਾ ਪਾ ਕੇ ਇਸ ਕੰਮ ਨੂੰ ਹੋਰ ਅੱਗੇ ਵਧਾਉਣਾ ਚਾਹੀਦਾ, ਤਾਂ ਕਿ ਇਹ ਜਿਹੜਾ ਰਕਤ ਦਾ ਦਾਨ ਕੀਤਾ ਹੋਇਆ, ਇਹ ਕਦੇ ਜ਼ਾਇਆ ਨਹੀਂ ਜਾਊਗਾ। ਹਮੇਸ਼ਾ ਭਗਵਾਨ ਦੀ ਚਰਨਾਂ ਦੇ ਵਿੱਚ ਵਧੀਆ ਹਾਜ਼ਰੀ ਲੱਗਦੀ ਹੈ।
आज महावीर जयंती के उपलक्ष्य में विशाल रक्तदान कैंप का आयोजन किंग पैलेस में चल रहा है। लोगों में बहुत उत्साह है कि लोग दूर दूर से रक्तदान करने के लिए यहाँ आ रहे हैं। मैं समझता हूँ ये जैन समाज के लिए एक बहुत बड़ा दिन है, जो लाखों की संख्या में लोग यहाँ आए हैं और हजारों की संख्या में लोग रक्तदान कर रहे हैं।
ਇਹ ਜਿਹੜਾ ਪਰੋਪਕਾਰ ਹੈ, ਇਹ ਕਿਸੇ ਕਿਸਮਤ ਵਾਲੇ ਨੂੰ ਮਿਲਦਾ ਹੈ। ਇਸ ਕਰਕੇ ਖੂਨਦਾਨ ਤੋਂ ਵੱਡੀ ਕੋਈ ਵੀ ਦਾਨ ਨਹੀਂ ਹੈ। ਮੈਂ ਸਾਰੇ ਲੋਕਾਂ ਨੂੰ ਕਹਿਣਾ ਕਿ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਅੱਛਾ ਕੰਮ ਕਰਨਾ ਹੈ ਤੇ ਖੂਨਦਾਨ ਜ਼ਰੂਰ ਕਰੋ।
ਅੱਜ ਪਹਿਲਾਂ ਤਾਂ ਪੂਰੇ ਦੇਸ਼ ਵਾਸੀਆਂ ਨੂੰ ਭਗਵਾਨ ਮਹਾਵੀਰ ਜਯੰਤੀ ਦੀ ਬਹੁਤ-ਬਹੁਤ ਵਧਾਈ, ਜਿੱਥੇ ਕਿ ਲੁਧਿਆਣਾ ਨਗਰੀ ਦੇ ਵਿੱਚ ਅੱਜ ਇੱਕ ਬਹੁਤ ਵੱਡਾ ਉਪਰਾਲਾ ਸਾਡੇ ਸਤਿਕਾਰਯੋਗ, ਮਾਨਯੋਗ ਸਾਡੇ ਵੱਡੇ ਭਰਾ ਰਜੇਸ਼ ਜੈਨ ਬੌਬੀ ਜੀ, ਜਿੱਥੇ ਕਿ ਭਗਵਾਨ ਮਹਾਵੀਰ ਜੀ ਦੀ ਜਯੰਤੀ ਵੀ ਮਨਾ ਰਹੇ ਹੈ, ਲੇਕਿਨ ਸਭ ਤੋਂ ਵੱਡਾ ਇੱਕ ਜਿਹੜਾ ਕਾਰਿਆ ਹੈ ਕਿ ਉਹ ਥੈਲੇਸੀਮੀਆ ਜਿਹੜਾ ਬੱਚਾ ਹੈ, ਉਹਨਾਂ ਵਾਸਤੇ ਜਿਹੜਾ ਬਲੱਡ ਡੋਨੇਸ਼ਨ ਕੈਂਪ ਜਿਹੜਾ ਅੱਜ ਇਹ ਹੈ ਸੁੰਦਰ ਨਗਰ ਦੇ ਵਿੱਚ ਲਗਾਇਆ ਗਿਆ। ਤੁਸੀਂ ਦੇਖ ਸਕਦੇ ਹੋ ਕਿ ਅੱਜ ਲੁਧਿਆਣੇ ਦੀ ਕੋਈ ਐਸੀ ਸ਼ਖਸੀਅਤ ਜਾਂ ਕੋਈ ਐਸਾ ਸੰਸਥਾ ਵਾਲੇ ਨਹੀਂ ਜਿਹੜੇ ਕਿ ਇੱਥੇ ਨਾ ਪਹੁੰਚੇ ਹੋਣ। ਔਰ ਜਿਹੜਾ ਸਾਰਿਆਂ ਨਾਲੋਂ ਵੱਡਾ ਇਹ ਕਾਰਿਆ ਹੈ, ਕਿਉਂਕਿ ਖੂਨਦਾਨ ਮਹਾਦਾਨ, ਕਿਉਂਕਿ ਜਿਹੜਾ ਖੂਨਦਾਨ ਹੈ ਉਹ ਕਿਸੇ ਵੀ ਫੈਕਟਰੀ ਦੇ ਵਿੱਚ ਕਦੀ ਖੂਨ ਨਹੀਂ ਬਣਦਾ। ਖੂਨ ਹਮੇਸ਼ਾ ਇੱਕ ਇਨਸਾਨ ਮਨੁੱਖ ਦੇ ਅੰਦਰ ਹੀ ਬਣਦਾ ਹੈ।
ਲੇਕਿਨ ਸਾਡਾ ਇੱਕ ਜਿਹੜਾ ਫਰਜ਼ ਬਣਦਾ ਹੈ ਕਿ ਖੂਨਦਾਨ ਕਰਕੇ ਅਸੀਂ ਕਿਸੇ ਦੀ ਜੀਵਨ ਨੂੰ ਬਚਾ ਸਕੀਏ। ਇਹੀ ਥੈਲੇਸੀਮੀਆ ਬੱਚਿਆਂ ਵਾਸਤੇ ਜਿਹੜਾ ਖੂਨਦਾਨ ਹੈ, ਅੱਜ ਐਡਾ ਵੱਡਾ ਕੈਂਪ ਲਗਾਇਆ ਗਿਆ। ਔਰ ਪੂਰੇ ਦੇਸ਼ ਵਾਸੀਆਂ ਨੂੰ ਮੈਂ ਆਪਣੀ ਸ਼੍ਰੀ ਤ੍ਰਿਪਤੀ ਬਾਲਾ ਜੀ ਰਥ ਯਾਤਰਾ ਮਹੋਤਸਵ ਕਮੇਟੀ ਔਰ ਸਿੱਧਪੀਠ ਮਹਾਬਲੀ ਹਨੂਮਾਨ ਮੰਦਿਰ ਜੀ ਦੇ ਅਨੁਜ ਮਦਾਨ ਬੌਬੀ ਜੀ ਵੱਲੋਂ ਸਭ ਨੂੰ ਇਸ ਪਰ ਦੀਆਂ ਬਹੁਤ ਬਹੁਤ ਵਧਾਈ ਦਿੰਦਾ ਜੀ। ਧੰਨਵਾਦ।
ਸਭ ਤੋਂ ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ ਭਗਵਾਨ ਮਹਾਵੀਰ ਸਵਾਮੀ ਦੇ ਜਨਮ ਦਿਨ ਦੀਆਂ ਬਹੁਤ-ਬਹੁਤ ਵਧਾਈਆਂ। ਬਹੁਤ ਧੰਨਵਾਦੀ ਹਾਂ ਮੈਂ ਨਿਊ ਯੰਗ 5 ਸਟਾਰ ਕਲੱਬ ਦਾ, ਜਿਨ੍ਹਾਂ ਨੇ ਮਹਾਵੀਰ ਜਯੰਤੀ ਦੇ ਉਤਸਵ ਦੇ ਉੱਤੇ ਇਹ ਵਿਸ਼ਾਲ ਬਲੱਡ ਕੈਂਪ ਆਰਗੇਨਾਈਜ਼ ਕੀਤਾ ਹੈ। ਪਿਛਲੇ ਲਗਭਗ 10-15 ਸਾਲਾਂ ਤੋਂ ਇਸੇ ਤਰੀਕੇ ਨਾਲ ਬਲੱਡ ਕੈਂਪ ਆਰਗੇਨਾਈਜ਼ ਕਰਦੇ ਆ ਔਰ ਸ਼ਹਿਰ ਲੁਧਿਆਣੇ ਦਾ ਸਭ ਤੋਂ ਵੱਡਾ ਇਹ ਕੈਂਪ ਹੈ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਖੂਨ ਦੀਆਂ ਬੋਤਲਾਂ ਇੱਥੇ ਇਕੱਠੀਆਂ ਕੀਤੀਆਂ ਜਾਂਦੀਆਂ ਔਰ ਥੈਲੇਸੀਮੀਆ ਪੀੜਿਤ ਬੱਚਿਆਂ ਨੂੰ ਦਿੱਤੀਆਂ ਜਾਂਦੀਆਂ। ਨਿਊ ਯੰਗ 5 ਸਟਾਰ ਕਲੱਬ ਦੇ ਪ੍ਰਧਾਨ ਬੌਬੀ ਜੀ ਔਰ ਇਹਨਾਂ ਦੀ ਸਾਰੀ ਟੀਮ ਦੀ ਵਧਾਈ ਦੀ ਪਾਤਰ ਹੈ, ਜਿਹੜੀ ਸਮਾਜ ਸੇਵਾ ਦਾ ਇੰਨਾ ਵਧੀਆ ਉਪਰਾਲਾ ਕਰਦੀ ਹੈ। ਸਾਰੇ ਸ਼ਹਿਰ ਦੇ ਵਿੱਚ ਇਹ ਲੋਕ ਪੂਰਾ 1-1.5 ਮਹੀਨਾ ਮਿਹਨਤ ਕਰਦੇ ਆ, ਲੋਕਾਂ ਨੂੰ ਸੱਦਾ ਦਿੰਦੇ ਆ ਅੱਜ ਦੇ ਦਿਨ ਦਾ, ਔਰ ਉਹਦਾ ਹੀ ਨਤੀਜਾ ਹੈ ਕਿ ਅੱਜ ਵੱਡੀ ਗਿਣਤੀ ਦੇ ਵਿੱਚ ਇੱਥੇ ਸਾਰੇ ਜਿਹੜੇ ਡੋਨਰ ਹੈ ਇਕੱਠੇ ਹੋਏ ਆ। ਸਾਡੇ ਦੀਪਕ ਸ਼ਰਮਾ ਜੀ ਕੌਂਸਲਰ, ਇਹ ਸਾਰੇ ਲੋਕ ਬੋਬੀ ਜੀ ਦੇ ਸੱਦੇ ਦੇ ਇੱਥੇ ਆਏ ਆ। ਸਾਰਿਆਂ ਨੂੰ ਦੇ ਅੱਗੇ ਮੇਰੀ ਪ੍ਰਭੂ ਮਹਾਵੀਰ ਦੇ ਅੱਗੇ ਹੀ ਪ੍ਰਾਰਥਨਾ ਹੈ ਕਿ ਭਗਵਾਨ ਇਹਨਾਂ ਸਾਰਿਆਂ ਦੇ ਉੱਤੇ ਆਪਣੀ ਕਿਰਪਾ ਦ੍ਰਿਸ਼ਟੀ ਇਸੇ ਤਰੀਕੇ ਨਾਲ ਬਣਾਈ ਰੱਖੇ।
ਬੋਲੀਏ ਭਗਵਾਨ ਮਹਾਵੀਰ ਸਵਾਮੀ ਕੀ ਜੈ। ਮੈਂ ਤੁਹਾਡਾ ਆਪਣਾ ਕੁਮਾਰ ਸੰਜੀਵ। ਅੱਜ ਬੜੀ ਖੁਸ਼ੀ ਦੀ ਗੱਲ ਹੈ, ਨਿਊ ਯੰਗ 5 ਸਟਾਰ ਕਲੱਬ ਵੱਲੋਂ ਮਹਾਦਾਨ, ਰਕਤਦਾਨ ਮਹਾਕਲਿਆਣ ਕਿੰਗ ਪੈਲਸ ਸੁੰਦਰ ਨਗਰ ਚ ਲਗਾਇਆ ਗਿਆ ਔਰ ਵਿਸ਼ੇਸ਼ ਤੌਰ ਤੇ ਚੋਪੜਾ ਪਰਿਵਾਰ, ਪਦਮ ਸ਼੍ਰੀ ਵਿਜੇ ਚੋਪੜਾ ਜੀ ਦੇ ਪਰਿਵਾਰ ਚੋਂ ਸਾਇਸ਼ਾ ਚੋਪੜਾ ਜੀ ਪਹੁੰਚੇ ਔਰ ਬੜੀ ਖੁਸ਼ੀ ਮਿਲੀ ਕਿ ਉਹਨਾਂ ਨੇ ਹੌਸਲਾ ਵਧਾਇਆ ਸਾਰਿਆਂ ਦਾ। ਔਰ ਇਹ ਨੇਕ ਕੰਮ ਰਜੇਸ਼ ਜੈਨ ਬੌਬੀ ਜੀ ਦੀ ਅਧਿਅਕਸ਼ਤਾ ਦੇ ਵਿੱਚ ਹੁੰਦਾ ਹੈ। ਮੈਂ ਪੰਜਾਬ ਕੇਸਰੀ ਦੀ ਪੂਰੀ ਟੀਮ ਦਾ ਬਹੁਤ-ਬਹੁਤ ਧੰਨਵਾਦ ਕਰਦਾ ਔਰ ਨਾਲ ਜਿੰਨੇ ਵੀ ਇੱਥੇ ਰਕਤਦਾਨ ਕਰਨ ਲਈ ਆਏ ਆ ਮਹਾਨੁਭਾਵ, ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ। ਜੈ ਸ਼੍ਰੀ ਰਾਮ।
ਮੈਂ ਇੱਕ ਜੈਨ ਹਾਂ, ਜੈਨ ਮੇਰਾ ਧਰਮ ਹੈ, ਜੈਨ ਧਰਮ 'ਚ ਜੰਮਿਆ, ਮੈਂ ਜੈਨ ਧਰਮ ਦਾ ਬੱਚਾ ਹਾਂ। ਅੱਜ ਮੈਂ ਉਹਨਾਂ ਰਕਤਦਾਨੀਆਂ ਦਾ ਕਰਜ਼ਦਾਰ ਹੋ ਗਿਆ ਜਿਨ੍ਹਾਂ ਨੇ ਅੱਜ ਇਸ ਕੈਂਪ 'ਚ ਬਲੱਡ ਦਿੱਤਾ ਥੈਲੀਸੀਮੀਆ ਪੀੜਿਤ ਬੱਚਿਆਂ ਵਾਸਤੇ। ਅਸੀਂ ਉਹਨਾਂ ਦਾ ਕੋਟੀ-ਕੋਟੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬਲੱਡ ਡੋਨੇਸ਼ਨ ਕਰਕੇ ਥੈਲੀਸੀਮੀਆ ਪੀੜਿਤ ਬੱਚਿਆਂ ਦੀ ਜਾਨ ਬਚਾਈ ਹੈ। ਇਹ ਕੈਂਪ ਕੋਈ ਰਜੇਸ਼ ਜੈਨ ਬੋਬੀ ਨਿਊ ਯੰਗ 5 ਸਟਾਰ ਕਲੱਬ ਦਾ ਨਹੀਂ ਹੈ, ਇਹ ਕੈਂਪ ਥੈਲੀਸੀਮੀਆ ਪੀੜਿਤ ਬੱਚਿਆਂ ਨੂੰ ਸਮਰਪਿਤ ਹੈ। ਅਸੀਂ ਥੈਲੀਸੀਮੀਆ ਪੀੜਿਤ ਬੱਚਿਆਂ ਵਾਸਤੇ ਹੀ ਕੰਮ ਕਰ ਰਹੇ ਹਾਂ। ਕੋਈ ਸ਼ੌਂਕ ਨਹੀਂ ਸਾਨੂੰ, ਸਿਰਫ ਇੱਕੋ ਸ਼ੌਂਕ ਹੈ, ਸਾਡੇ ਦਿੱਤੇ ਖੂਨ ਨਾਲ ਅਗਰ ਕਿਸੇ ਦੀ ਜਾਨ ਬਚਦੀ ਹੈ ਤਾਂ ਸਾਨੂੰ ਉਹਨਾਂ ਦੀ ਜਾਨ ਜ਼ਰੂਰ ਬਚਾਉਣੀ ਚਾਹੀਦੀ ਹੈ। ਜੈ ਜਨਿੰਦਰ, ਜੈ ਮਹਾਵੀਰ, ਜੈ ਮਾਤਾ।